ਕੇ ਜਾ ਮੇਰੇ ਸਾਲੇ ਦਾ, ਮੈਂ ਹੁਣ ਖੁੰਡਾ ਫੇਰ ਦੂੰ ਮੈਂ। ਧੱਦਾ ਬਣਿਆ ਜਸਵੰਤ ਸੰਧੀਲੇ ਦਾ।
ਸੁਣਾ ਸੁਣਾ, ਪ੍ਰਾਹੁਣੇ ਨੂੰ ਸੁਣਾ।
ਸੁਣਾਵੇਂਗਾ ਤੂੰ।
ਰਿਕਾਰਡ ਪਹਿਲਾ। ਲਓ ਜੀ, ਇਹ ਉਸ ਵੇਲੇ ਦੀ ਗੱਲ ਹੈ ਜਦੋਂ ਜੱਸਾ ਐਪੀ ਮਸੀਰ ਤੇ ਚਲਾ ਜਾਂਦਾ ਤੇ ਭਾਗੂ ਤੇ ਵੀਰਾ ਕੀ ਗੱਲਾਂ ਕਰਦੇ ਨੇ ਕਰੇ ਚੱਕੜਾ ਬਈ ਓਏ ਹੋ ਡੰਡਣ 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 ਡੰਡਣ। ਉਹ ਗੱਲ ਸੁਣਦਾ ਭਾਗੂ ਚੌਰਿਆ, ਗੱਲ ਸੁਣਦਾ ਭਾਗੂ ਚੌਰਿਆ, ਤੇਰਾ ਕਾਲਾ ਚੜ ਕੇ ਆਇਆ, ਹੋ ਦਾਰੂ ਪੀ ਕੇ ਹਾਏ ਓ ਚੌਰਿਆ, ਤੂੰ ਭੜ ਮੇਰੇ ਨੂੰ ਹੱਥ ਪਾਇਆ।
ਬੱਲੇ ਬੱਲੇ।
ਹੋ ਹਾਏ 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 ਹਾਏ, ਹੋ ਤੂੰ ਕਾਹ ਤੋਂ ਹੱਥ ਓਏ ਪਾਇਆ, ਹੋ ਠਾਣਾ ਚੜ ਕੇ ਆਇਆ, ਹੋ ਚਰਨੋਂ ਵੀ ਨਾ ਬਖਸ਼ਦਾ, ਹੋ ਚਰਨੋਂ ਵੀ ਨਾ ਬਖਸ਼ਦਾ, ਹੋ ਚਰਨੋਂ ਹੁਣ ਥਾਣੇ ਚ ਨੌ ਤੇਰਾ ਤਰੂਗੀ, ਹੋ ਮੇਰੇ ਹਾਣੀਆ।
ਪਰਚੇ ਹੋਣਗੇ, ਪਰਚੇ ਪਰਚੇ ਪਰਚੇ।
ਇਹਦੀ ਮੈਂ ਦੇਵਾਂ ਬੱਚੇ ਦੀ ਡਾਂਗ ਤੁਹਾਡੀ ਦੀ ਮੈਂ।
ਹਾਏ ਮੇਰੇ ਹਾਣੀਆ।
ਕੋਈ ਚੱਕਰ ਨਹੀਂ, ਵਾਟਰਪ੍ਰੂਫ ਆ ਜੀ ਇਹ।
ਹੈ ਹਲਕੇ ਹੀ ਲਾ ਦੋ ਹੈ।
ਆਓ ਇੱਕ ਹੁੱਡੀ ਦਿਖਾ ਦਿਓ ਜੀ,
ਵਾਟਰਪ੍ਰੂਫ ਹੈ, ਗੋਲੀ ਮਾਰੇ ਗੋਲੀ ਵਾਪਸ ਹੋ ਜੂਗੀ।
ਲੈ
ਹੁੱਡੀ ਦਿਖਾਓ ਜੀ ਇੱਕ।
ਹੁੱਡੀ ਕੋਟ ਪਾ ਬਾਬੂ, ਕੋਟ
ਹਾਂ ਜੀ, ਹੈ ਜੀ।
ਨਾ, ਇਹਦੇ
ਪਾ, ਕੋਟ।
ਓਏ ਕੀ ਕਰੇਗਾ ਕੁੱਤੀਆਂ ਲਿਆ ਕੇ ਘਰੇ?
ਵਾਸਤੇ ਪਈ ਆ ਉਹ ਦਿਖਾਣਾ, ਉਹ ਪਈ ਆ ਉੱਪਰ ਹੁੱਡੀ
ਓਏ ਹੁੱਡੀ ਤੈਨੂੰ ਮੈਂ ਕਿਹਾ ਮੇਰੇ ਮਗਰ ਲੱਗਣਾ ਤਾਂ ਟੌਰ ਬਣ ਜੂ, ਨਹੀਂ ਆਪਦੇ ਲੈ ਲੈ ਕੁਛ ਮਰਜ਼ੀ ਦੇ ਦੋ ਬਾਈ, ਜਿਹੜਾ ਕੁਛ ਮੰਗਦਾ।
ਨਾ
ਕੀ ਕਹਿੰਦਾ?
ਕੀ ਮੰਗਦਾ ਇਹ?
ਚੱਲ ਭਗਵਾ ਆ
ਨਾ ਨਾ, ਤੇਰੇ ਨਾਲ ਹੀ ਚੱਲਾਂਗੇ ਯਾਰ।
ਆ ਸਾਂਝਾ ਸਾਲਾ ਇਹ ਤਾਂ ਨਾ ਲੜਨਾ ਨਹੀਂ, ਲੜਨਾ ਨਹੀਂ।
ਭਗਵਾ, ਪਤਾ ਇਹਨੂੰ ਲੈ ਲੈ। ਹਾਂ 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 ਹਾਂ,
ਆ ਪਾ ਕੇ ਦੇਖੋ, ਪਾ ਕੇ ਦੇਖੋ ਹੁੱਡੀ।
ਕੀ ਕਹਿੰਦਾ? ਕੁੱਤੀ ਕੀ ਲੈਣੀ ਇਹਨੇ?
ਪਤਾ ਨਹੀਂ ਮੇਰਾ ਸਾਲਾ ਹੈ।
ਹੁੱਡੀ ਹੁੱਡੀ ਹੁੱਡੀ
ਓਏ ਕੋਟ ਹੁੰਦਾ ਟੋਪੇ ਵਾਲਾ
ਲਿਆ।
ਹਾਂ, ਇਹ ਤਾਂ ਕਹਿੰਦਾ ਕੁੱਤੀ ਲੈਣੀ ਹੈ।
ਨਾ
ਹਾ ਹਾ ਹਾ,
ਇਹਦਾ ਭਾਈ ਪੀੜਾ ਜਾ ਭਾਈ ਇਹ ਤਾਂ।
ਜਚੂਗਾ ਤਾਂ ਆਦੇ ਜੱਚ ਰਿਹਾਗਾ।
ਵੱਡਾ ਵੀ ਦੇ ਬਾਬੂ ਨੂੰ। ਖੜਦੇ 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 ਆਹ ਨੇ ਬਾਬੂ, ਆਹ ਪਾ,
ਬਈ ਤੂੰ ਹੁੱਡੀ ਦਿਖਾ ਦੇ, ਟਾਈਮ ਨਾ ਲਾ ਸੀ ਜਾਤੀ ਜੀ ਜਦ ਨਾ ਗਰੇਜ ਲੱਗਦਾ ਕਲਰ ਪੈਂਦਾ ਇਹਦੇ ਨਾਲ।
ਆ ਲਿਆਂਦੀ ਹੁੱਡੀ ਵੀ ਆ ਗਈ ਆ। ਹਾਂ, ਆ ਗਈ ਹੁੱਡੀ।
ਆਹ ਦੇ ਦੇ ਮੁੰਡੇ ਨੂੰ, ਫਿਰ ਕਰਦੇ ਵਿਆਹ ਮੁੰਡੇ ਦਾ।
ਭਾਈ ਚਿੱਟੇ ਕਾੜੂ ਦੰਦਾ
ਤੈਂ ਧੋਣੇ ਨੇ ਯਾਰ, ਹਟਦੇ
ਉਹ ਨਹੀਂ
ਉਹ
ਨਹੀਂ।
ਨਹੀਂ,
ਮਾੜੇ ਹੁੰਦੇ ਨੇ ਕੰਜਰ ਦਾ, ਸੁਣ
ਸਾਡੇ ਘਰ ਚ ਤੇਰਾ ਕੀ ਲੋੜ ਆ
ਮਾੜੇ
ਲਿਆ ਕਰ ਮੇਰੀ
ਮੰਗਣ ਦੀ?
ਮਾੜੇ ਨਹੀਂ ਹੁੰਦੇ, ਮਾੜੇ ਹੁੰਦੇ।
ਹੈ। ਚਿੱਟੇ ਮਾੜੇ ਹੁੰਦੇ ਨੇ, ਵਿਚਾਰ ਕਰਦੇ ਨੇ ਸਿਆਣੇ।
ਆ ਜਚੂ
ਬਈ ਗੂੜਾ ਕਲਰ, ਗੂੜਾ ਕਲਰ ਦੇ ਬਈ, ਇਹ ਜਚਣੀ ਨਹੀਂ ਜੀਜਾ
ਨਾਲ ਨਾਲ ਟਾਈ ਲਾ ਲਾਂਗੇ ਲਾਲ।
ਚਿੱਟਾ
ਤੇਰੇ।
ਇਹ ਨਹੀਂ ਭਾਈ
ਗੂੜਾ ਹੁੰਦਾ, ਚਿੱਟਾ ਚਿੱਟਾ ਹੀ ਹੁੰਦਾ ਹੈ।
ਨਾਭੀ ਲੈ ਲਾ, ਸਾਗਣ ਵਾਲਾ ਰੰਗ ਹੈ।
ਨਾ, ਇਹ ਸਾਡੇ ਭਾਈ ਵਿਚਾਰ ਕਰਦੇ ਨੇ।
ਵਿਚਾਰ ਨਹੀਂ ਕਰਦੇ, ਬਾਅਦ ਚ ਹੀ ਕੰਮ ਤੁਹਾਡੇ।
ਕਰਦੇ ਨੇ ਬਾਬਾ, ਸਾਡੇ ਪਿੰਡਾਂ 'ਚ ਕਰਦੇ ਨੇ ਬਾਬੂ। ਕਾਹਨੂੰ ਨਾ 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 ਨਾ, ਕੋਈ ਨਾ ਭਾਈ,
ਉਹ ਨਹੀਂ ਬਾਬੂ, ਜਿਵੇਂ ਬਾਬੂ ਦੀ ਉਮਰ ਹੈ, ਬਾਅਦ ਚ ਕੰਮ ਆ ਜੂ ਉਹਨਾਂ ਦੇ।
ਉਮਰ ਨੂੰ ਭੈਣ ਦੀ ਕਹਾ ਮੈਂ ਜ਼ਿਆਦੇ ਉਮਰ ਹੋ ਗਈ ਮੇਰੀ
ਸਾਗਣਾ ਦਾ ਟਾਈਮ ਆ, ਚਿੱਟਾ ਪਾਉਣ ਦੇ ਨਹੀਂ ਹੁੰਦੇ।
ਉਹ ਫੇਰ ਵੀ ਚੱਲ 30
ਹਾਂ
ਹੈ।
35 ਦੀ ਹੋਊ ਬਾਬੂ।
ਹੋਰ ਇਹ ਯਾਰ ਤੂੰ ਕੱਪੜੇ ਦੇਣੇ ਦੇ ਦੇ, ਨਹੀਂ ਸੀ ਹੋਰ ਲੈ ਲੈਣੇ ਕਹਾ ਕਿਤੋਂ।
ਹੋਰ ਬਾਬਾ, ਤੂੰ ਤਾਂ ਟੱਚਰਾ ਲੱਗਾ ਕਰਦਾ ਬਾਬੂ।
ਹੋਰ ਉਹ ਦੇ ਦੇ, ਲਾਲ ਲਾਲ ਦੇ, ਲਾਲ ਦੇ, ਲਾਲ ਦੇ।
ਆ ਜੱਸੇ ਨੇ ਭੇਜ ਤੇ ਉਰੇ, ਅਸੀਂ ਕਾਹਨੂੰ ਆਉਂਦੇ ਤੇ
ਕੋਈ ਨਾ ਕੋਈ ਨਾ ਕੋਈ ਲਾਲ ਦੇ, ਲਾਲ ਦੇ, ਲਾਲ ਦੇ ਦੇ।
ਤੂੰ ਬੱਸ ਅੱਡੇ 'ਚ ਜਿੰਦਰੀ ਤੋੜੂ ਲੱਤ ਤੇਰੀ। ਮੁਕੇਸ਼ ਹੋਰਾਂ ਨੂੰ ਬੁਲਾਉਣਾ ਮੈਂ,
ਨਾ ਨਾ,
ਮੇਰੇ ਨਾਲ ਪੜਦੇ ਰਹੇ ਨੇ ਉਹ।
ਜਿਆਦੇ ਨਾ ਬੋਲਿਆ ਕਰ ਤੂੰ।
ਆ ਵੱਡਾ ਸਾਈਜ਼।
ਸ਼ਹਿਰ ਚ ਆਇਆ ਤੂੰ।
ਅਲਾ ਨਾਭੀ ਦੇ ਦੇ ਭਾਈ, ਨਾਭੀ
ਆ ਲਾਲ ਲੈ ਲਾ, ਲਾਲ ਸਾੜ ਦਾ ਕਰੇ ਦੇ। ਆ ਆ ਠੀਕ ਹੈ ਬਾਬੂ, ਲਾਲ ਰੰਗ ਸਾਗਣਾ ਦਾ।
ਹਾਂ ਬਾਈ
ਆਹ ਠੀਕ ਹੈ,
ਆ ਲੈ,
ਨਾਭੀ ਸਾਗਣ ਵਾਲਾ ਹੁੰਦਾ।
ਤੇ ਜੀਜਾ
ਆ ਲੈ।
ਆਹ ਠੀਕ ਹੈ। ਹਾਂ
ਇਹਦਾ ਤੋੜਦਾ ਚੂੜਾ ਇਹਦਾ।
ਬਾ ਸਾਲੇ ਦੇ ਕੰਨ ਤੇ ਮਾਰੂ ਚਾਬੜੀ ਜੱਲਾ ਜੇ ਬਾ ਕੁਝ ਬੋਲਦਾ ਨਹੀਂ ਤਾਂ।
ਨਾ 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 ਨਾ,
ਹਾਂ ਸਿਰੇ ਚੜੀ ਜਾਂਦਾ।
ਬਸਤੀ ਵਾਲਿਆਂ ਨੂੰ ਬੁਲਾਉਣਾ ਮੈਂ ਇੱਥੇ, ਜਾਣਦੇ ਨੇ ਮੈਨੂੰ।
ਕਿਹੜਾ ਬਸਤੀ ਵਾਲਾ ਬੁਲਾ ਲਾ ਇਹਨੂੰ ਬੁਲਾਉਣਾ ਕੱਲਾ ਮਾਰਦਾ ਸਾਲਾ।
ਉਹ ਲੜਨਾ ਨਹੀਂ ਬਾਬੂ, ਲੜਨਾ ਨਹੀਂ। ਦੁਕਾਨ ਦਾ ਕੰਮ ਆਪਣਾ।
ਵੀਰੇ ਕਿਉਂ ਲੜੀ ਜਾਂਦਾ ਯਾਰ?
ਕਾਹਨੂੰ ਭਾਗੋ ਡਿੱਗਦਾ ਹੀ ਨਹੀਂ ਮੇਰੇ ਯਾਰ। ਵੀ
ਕੋਈ ਨਾ ਕੋਈ ਨਾ ਕੋਈ ਨਾ,
ਪਾ ਪਾ ਜੀਜਾ,
ਕੱਪੜੇ ਲੈ ਲੈ, ਚੁੱਪ ਕਰਕੇ ਕੱਪੜੇ ਲੈ ਲੈ।
ਬੱਚਾ ਬੱਚਾ ਬੱਚਾ।
ਕਾਹਨੂੰ ਆ ਬੱਚਾ।
ਉਹ ਬਾਈ, ਇਹਨਾਂ ਨੂੰ ਬਰਾਤ ਬਰੂਤ ਨਾਲ ਲੈ ਕੇ ਜਾਈਂ, ਤੇਰਾ ਉੱਥੇ ਹੀ ਭਾਂਡੇ ਨਹੀਂ ਦੇਖਣੇ ਆਉਣਗੇ।
ਇਹਨੂੰ ਤਾਂ ਲੈ ਕੇ ਵੀ ਨਹੀਂ ਜਾਂਦੇ ਬਈ।
ਹੋਰ
ਬਾਬੂ ਕੰਮ ਤੱਕ ਮਤਲਬ ਰੱਖ, ਸਾਡੇ ਘਰ ਚ ਨਾ ਬੜਾ
ਹਾਂ
ਨਾ ਨਾ, ਇਹ ਤਾਂ ਉਰੇ ਲੜੀ ਜਾਂਦੇ, ਕਹਾ ਕੀ ਕਰਨਗੇ।
ਕਿਉਂ ਨਾ ਲੈ ਕੇ ਜਾਈ ਬਰਾਤ ਦਾ, ਸਾਡੇ ਬਿਨਾ ਬਰਾਤ ਚ ਕੀ ਹੈ?
ਲੈ ਦੇਖ, ਬਣ ਗਿਆ, ਦੇਖ ਉਹ ਵੀ ਚੀਜ਼ਾਂ ਤੇਰਾ
ਹਾਂ ਬੜੀਆ ਗੱਲ, ਗੱਲ ਬੜੀ ਹੈ।
ਸੀਸਾ ਸੂਸਾ ਹੈਗਾ ਉੱਥੇ ਕੋਈ ਦੇਖਣ ਵਾਸਤੇ?
ਹੈ ਠੀਕ ਆ।
ਸੋਹਣੀ ਬਹੁਤ ਲੱਗਣਾ ਬਾਬੂ, ਲੋੜ ਨਹੀਂ।
ਗੱਲ ਬੱਕੜੀ ਪਾ ਕੇ ਮਿੱਠਾ ਜਾ ਮੈਨੂੰ ਲਾਰਾ ਲਾ ਕੇ, ਮਿੱਠੀ ਜੀ ਗੱਲ ਬੱਕੜੀ ਪਾ ਕੇ ਮਿੱਠਾ ਜਾ ਮੈਨੂੰ ਲਾਰਾ ਲਾ ਕੇ, ਹਾਏ ਮਿੱਠਾ ਜਾ ਮੈਨੂੰ ਲਾਰਾ ਲਾ ਕੇ ਛੱਡ ਕੇ ਹਣ ਦਿਆ।
ਮੇਰਾ ਸਾਲਾ ਨੇ ਕੀ ਢੰਗ ਫੜੇ ਹੋਏ ਨੇ। ਨਾ ਕੰਮ ਨੂੰ ਤੈਨੂੰ ਪਲੇਗ ਪੈਂਦੀ ਹੈ ਓਏ, ਪਰੇ ਲਾ ਕੇ ਡੱਕ ਪਿਆ ਤੂੰ।
ਆ ਕਿਨੇ ਭੈਣ ਕਢਾਈ ਹੈਗੀ? ਬੰਦ ਕਰਾ ਡੱਕ ਵਾਲਾ ਤਾਂ
ਮੇਰੇ ਸਾਲੇ ਦੇ ਬੂਥੜ ਤੇ ਮਾਰੂ ਮੈਂ। ਉਧਰ ਸਾਰੀ ਫਸਲ ਡੁੱਬੀ ਪਈ ਆ, ਤੂੰ ਉਰੇ ਭਾ ਲਾ ਵੀ ਰਸਣੀ ਜਾਂਦਾ ਪਿਆ।
ਤੈਂ ਕਰ ਨਾ ਭਲਾ ਮੈਨੂੰ ਐਸਾ ਤੈਂ ਡੱਕ ਬੰਦ ਕੀਤਾ ਤੇਰਾ ਬਾਈ ਜੇ ਬੇੜਾ ਚਾਚਾ ਤੇਰਾ ਮਾੜਾ ਜਿਹਾ ਗੱਲਬਾਤ ਬਣੀ ਤੀ, ਦੱਸ ਤੇਰਾ ਕੀ ਬਿੱਲ ਆਉਂਦਾ ਗਾ ਉਰੇ?
ਆਹੋ ਮੈਂ ਹੀ ਕਰਿਆ ਬੰਦ।
ਮੋਟਰ ਤੇ ਚੱਲਦਾ ਇਹ।
ਤੂੰ ਮੈਨੂੰ ਐ ਦੱਸ ਓਏ, ਤੈਨੂੰ ਗਾਣੇ ਸੁਣਨ ਵਾਸਤੇ ਰੱਖਿਆ ਕਿ ਕੰਮ ਕਰਨ ਵਾਸਤੇ ਰੱਖਿਆ?